ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਹੋਰ ਰਿਜ਼ਲਟ ਲੈ ਕੇ ਆਇਆ ਤੁਹਾਡੇ ਲਈ। ਬੜਾ ਸੋਹਣਾ ਤੇ ਜ਼ਬਰਦਸਤ ਰਿਜ਼ਲਟ ਆਇਆ ਆਪਣੇ ਪ੍ਰੋਡਕਟ ਦਾ ਵੀਰ ਜੀ ਦੇ ਖੇਤ ਦੇ ਵਿੱਚ। ਇਹਨਾਂ ਦੇ ਖੇਤ ਦੇ ਵਿੱਚ ਖੜ੍ਹਿਆ ਤੇ ਆਪਾਂ ਕਣਕ ਦੇ ਕੋਲ ਖੜ੍ਹਿਆਂਗੇ ਤੇ ਇਹਨਾਂ ਤੋਂ ਵੀ ਜਾਣਾਂਗੇ ਆਪਾਂ ਇਹਨਾਂ ਨੂੰ ਆਪਣੇ ਪ੍ਰੋਡਕਟ ਦਾ ਰਿਜ਼ਲਟ ਕਿੱਦਾਂ ਲੱਗਿਆ। ਕੀ ਨਾਂ ਵੀਰ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਨਾਂ ਗਾ ਵੀਰ ਜੀ ਦਾ। ਤਕਰੀਬਨ ਇਹ ਆਪਣੇ ਕਾਫੀ ਟਾਈਮ ਤੋਂ ਪ੍ਰੋਡਕਟ ਵਰਤ ਰਹੇ ਨੇ, ਪਿਛਲੇ 2 ਸਾਲ ਤੋਂ, 2 ਸਾਲ ਤੋਂ ਰੈਗੂਲਰ ਆਪਣੇ ਪ੍ਰੋਡਕਟ ਵਰਤ ਰਹੇ ਨੇ।
2 ਸਾਲ ਤੋਂ ਵੀਰੇ।
ਅੱਜ ਆਪਾਂ ਇਹਨਾਂ ਦੇ ਖੇਤ ਦੇ ਵਿੱਚ ਆਏ ਸੀ ਰਿਜ਼ਲਟ ਲੈਣ ਦੇ ਲਈ। ਉਹ ਕਣਕ ਵੀ ਤੁਹਾਨੂੰ ਦਿਖਾ ਦਿੰਦੇ ਆਂਗੇ ਕਿੱਦਾਂ ਦੀ ਕਣਕ ਆ ਗਈ, ਤੇ ਥੋੜ੍ਹਾ ਜਿਹਾ ਨੇੜੇ ਬਾਈ ਕੈਮਰਾ ਕਰਕੇ ਦਿਖਾ ਦਿਓ ਵੀਰ ਜੀ ਨੂੰ ਵੀ ਆਹ ਕਣਕ ਕਿੰਨੀ ਸ਼ਾਨਦਾਰ ਖੜੀ ਆ ਹਨਾ, ਤੇ ਬੜੇ ਜ਼ਬਰਦਸਤ ਰਿਜ਼ਲਟ ਨੇਗੇ। ਵੀਰ ਜੀ, ਤੁਹਾਨੂੰ ਰਿਜ਼ਲਟ ਕਿੱਦਾਂ ਲੱਗਿਆ ਆਪਣਾ?
ਵੀਰੇ, ਬਹੁਤ ਵਧੀਆ ਰਿਜ਼ਲਟ ਆ ਦਵਾਈ ਦਾ ਤੁਹਾਡੀ ਦਾ। ਬਾਕੀ ਜਿਹੜੀ ਦਵਾਈ ਹੁਣ ਤੁਸੀਂ ਦੱਸ ਰਹੇ ਹੋ ਵੀ ਨਸਾਰੇ ਤੇ ਆ ਜਿਵੇਂ, ਤੇ ਉਹ ਕਰੋ, ਉਹਦਾ ਰਿਜ਼ਲਟ ਲੈਣਾ ਗਾ।
ਠੀਕ ਆ ਬਾਈ। ਹਾਂਜੀ, ਠੀਕ ਆ ਬਾਈ, ਉਹਦਾ ਰਿਜ਼ਲਟ ਤੁਸੀਂ ਨੇ ਲੈਣਾ ਗਾ।
ਹਾਂਜੀ, ਉਹਦਾ ਰਿਜ਼ਲਟ ਲੈਣਾ। ਹਾਂਜੀ,
ਹਾਂ, ਅੱਜ ਵੀਰ ਜੀ ਨੂੰ ਨਾ ਅਸੀਂ ਦਵਾਈ ਦੇਣ ਆਏ ਸੀ ਨਸਾਰੇ ਵਾਸਤੇ। ਉਹ ਨਸਾਰੇ ਦਾ ਰਿਜ਼ਲਟ ਬਾਈ ਬਾਅਦ ਦੇ ਵਿੱਚ ਦੱਸਣਗੇ। ਤੇ ਥੱਲੇ ਵਾਲਾ ਰਿਜ਼ਲਟ ਤੁਹਾਨੂੰ ਪੂਰਾ ਓਕੇ ਆ, ਪੂਰਾ ਵਧੀਆ ਰਿਜ਼ਲਟ ਆ ਇਹਨਾਂ ਨੂੰ।
ਥੱਲੇ ਵਾਲਾ ਪੂਰਾ ਵਧੀਆ ਬਾਈ ਜੀ। ਐਤਕੀ ਡਰਦੇ ਨੇ ਅੱਧਾ ਅੱਧਾ ਗੱਟਾ ਜ਼ਰੂਰ ਪਾਇਆ, ਅਗਲੀ ਵਾਰ ਨੂੰ ਅੱਧਾ ਅੱਧਾ ਗੱਟਾ ਕੀ ਦੋ ਦਾਣੇ ਵੀ ਨਹੀਂ ਦਿਖਾਉਣੇ ਇਹਨੂੰ DAP ਦੇ।
ਮਤਲਬ DAP ਦਾ ਤੁਸੀਂ ਨੇ ਅੱਧਾ ਕੱਟਾ ਹੀ ਪਾਇਆ ਇਸ ਵਾਰ, ਅੱਗੇ ਤੋਂ ਜਮੀ ਨਹੀਂ ਪਾਉਂਦੇ।
ਅੱਧਾ ਅੱਧਾ ਗੱਟਾ ਪਾਇਆ, ਗਾਂਹ ਨੂੰ ਜਮਾਂ ਹੀ ਨਹੀਂ ਦਿਖਾਉਣਾ ਹੈਗਾ ਇਹਨੂੰ, ਜਮਾਂ ਹੀ ਨਹੀਂ, ਦਾਣਾ ਵੀ ਨਹੀਂ ਦਿਖਾਉਣਾ ਇਹਨੂੰ।
ਮਤਲਬ ਤੁਹਾਡੀ ਪੂਰੀ ਤਸੱਲੀ ਹੈ ਜੀ ਮਨ ਦੀ, ਹਨਾ।
ਹਾਂਜੀ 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 ਵੀਰੇ,
ਆਪਣਾ ਖਰਚਾ ਤਕਰੀਬਨ ਕਿੰਨਾ ਕੁ ਆਇਆ ਸੀ ਕਿੱਲੇ ਦਾ? 350 ਰੁਪਏ, 325 ਰੁਪਏ, 325 ਰੁਪਈਆ ਕਿੱਲੇ ਦਾ ਖਰਚਾ ਆਇਆ ਆਪਣਾ।
325 ਰੁਪਈਆ ਦਾ ਜੀ,
ਤੇ ਜੇ DAP ਦੀ ਗੱਟੇ ਦੀ ਗੱਲ ਕਰੀਏ ਤਕਰੀਬਨ ਤਕਰੀਬਨ 1400 ਹੈ ਨਾ, 1300, 1350, 1400 ਲਾ ਲਓ, 1700 'ਚ ਵੀ ਮਿਲਿਆ ਵੇ ਬਲੈਕ ਦੇ ਵਿੱਚ।
1350, 1400 ਦਾ, 1700 ਦਾ ਵੀ ਮਿਲੀ ਗਿਆ ਬਲੈਕ ਦੇ ਵਿੱਚ ਐਤਕੀ, 1700 ਚ ਵੀ।
ਤੇ ਅੱਜ ਆਪਣੇ ਖਰਚੇ ਦੀ ਗੱਲ ਕਰੀਏ, ਬਹੁਤ ਘੱਟ ਖਰਚੇ ਦੇ ਵਿੱਚ ਅੱਜ ਕਣਕ ਦਾ ਸ਼ਾਨਦਾਰ ਰਿਜ਼ਲਟ ਆ ਰਹੇ ਨੇ ਸਾਨੂੰ। ਇੰਨੇ ਕੁ ਵਧੀਆ ਰਿਜ਼ਲਟ ਨੇ, ਆਪਾਂ ਚਾਹੁੰਦੇ ਹਾਂ ਵੀ ਸਾਰੇ ਕਿਸਾਨ ਭਰਾ ਇਹਨਾਂ ਚੀਜ਼ਾਂ ਨਾਲ ਜੁੜੋ ਤੇ ਵੱਧ ਤੋਂ ਵੱਧ ਆਪਣੇ ਖੇਤਾਂ ਦੇ ਵਿੱਚ ਇਹਨਾਂ ਪ੍ਰੋਡਕਟ ਨੂੰ ਵਰਤੋ ਤਾਂ ਕਿ ਅਸੀਂ ਵਧੀਆ ਰਿਜ਼ਲਟ ਲੈ ਸਕੀਏ। ਸੋ ਧੰਨਵਾਦ ਸਾਰਿਆਂ ਦਾ, thank you ਵੀਰ ਜੀ।